ਚੱਲਦੀ ਸਹੀ ਨਹੀਂ ਲੱਗਦੀ ਹੈ ਵੀ ਪਿੰਪਲ ਚੱਲ ਰਹੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਹ ਕਿੱਥੋਂ ਦੀ ਤਸਵੀਰ ਹੈ। ਪਹਿਲਾਂ ਤਾਂ ਮੈਨੂੰ ਇਹ ਦੱਸਿਓ ਕਿ ਜਿਹੜੀ ਤੁਸੀਂ ਇਹ ਲੋਕੇਸ਼ਨ ਦੇਖ ਰਹੇ ਹੋ, ਲੋਕੇਸ਼ਨ ਤੁਸੀਂ ਆਪੇ ਦੱਸਿਓ ਕਿ ਲੋਕੇਸ਼ਨ ਕਿੱਥੇ ਦੀ ਔਰ ਕਿੰਨੀ ਵਧੀਆ ਲੱਗਦੀ ਹੈ ਜਾਂ ਕਿਵੇਂ, ਮਤਲਬ ਤੁਹਾਨੂੰ ਤੁਸੀਂ ਆਪੇ ਹੀ ਦੱਸੋ। ਦੇਖੋ ਕਿਵੇਂ ਸੜਕ ਹੈ ਨੀਚੇ, ਉੱਪਰ ਕਿਵੇਂ ਗੁੰਬਦ ਜਿਹਾ ਜਿਵੇਂ ਬਣਿਆ ਹੁੰਦਾ ਹੈਗਾ। ਇੱਕ ਬਹੁਤ ਵਧੀਆ ਸੀਨਰੀ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਦੂਜੀ ਗੱਲ ਮੈਂ ਤੁਹਾਡੇ ਨਾਲ ਇਹ ਕਰਨ ਦੀ ਕੋਸ਼ਿਸ਼ ਕਰਦਾ ਕਿ ਅੱਜ ਕੱਲ੍ਹ ਬਾਰਿਸ਼ ਦਾ ਬਹੁਤ ਹੀ ਜ਼ਿਆਦਾ ਹੋ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਬਿਨਾਂ ਕਿਸੇ ਮਤਲਬ ਤੋਂ ਜਾਂ ਕਿਸੇ ਕੰਮਕਾਜ ਤੋਂ ਬਗੈਰ ਫਾਲਤੂ ਬਾਹਰ ਨਾ ਨਿਕਲਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਬਹੁਤ ਵੱਡੇ ਵੱਡੇ ਖੱਡੇ ਨੇ ਜਿੱਥੇ ਕਿ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ। ਅਣਜਾਣ ਰਸਤੇ 'ਚ ਜਦੋਂ ਆਪਾਂ ਨਿਕਲਦੇ ਹਾਂ ਤਾਂ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਿਨਾਂ ਕਿਸੇ ਕੰਮਕਾਜ ਤੋਂ ਬਾਹਰ ਸਾਨੂੰ ਨਹੀਂ ਨਿਕਲਣਾ ਚਾਹੀਦਾ ਹੈਗਾ। ਸਾਡੇ ਨਾਲ ਨੇ ਰਾਂਝਾ ਬਖਸ਼ੀ ਜੀ, ਇਹ ਵੀ ਇਸ ਤੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣ ਦੀ ਕੋਸ਼ਿਸ਼ ਕਰਨਗੇ ਕਿ ਦੱਸਣਗੇ ਕਿ ਸਾਨੂੰ ਅੱਜ ਕੱਲ੍ਹ ਕਿਸ ਤਰ੍ਹਾਂ ਦੀ ਸਾਵਧਾਨੀ ਵਰਤਣੀ ਚਾਹੀਦੀ ਹੈ। ਦੱਸੋ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਤਾਂ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ ਰਹੋ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਕਿਉਂਕਿ ਜਾ ਰਹੇ ਸੀ ਖਨੌਰੀ ਨੂੰ ਔਰ ਜਾਂਦੇ ਜਾਂਦੇ ਇੱਕ ਵਿਚਾਰ ਮਨ ਦੇ ਵਿੱਚ ਆਇਆ ਕਿ ਜਦੋਂ ਆਪਾਂ ਕੋਈ ਕਿਸੇ ਨਵੇਂ ਰਸਤੇ 'ਚੋਂ ਜਾਂਦੇ ਹਾਂ, ਬਾਰਿਸ਼ ਦਾ ਟਾਈਮ ਹੈ, ਨਵੇਂ ਰਸਤੇ 'ਚ ਜਾਂਦੇ ਹੋਏ ਅਚਾਨਕ ਕਿੱਥੇ ਪਾਣੀ ਖੜ੍ਹਾ ਤੇ ਪਾਣੀ ਦੇ ਵਿੱਚੋਂ ਨਹੀਂ ਲੰਘਣਾ ਚਾਹੀਦਾ। ਕੋਈ ਪਤਾ ਨਹੀਂ ਉੱਥੇ ਕੋਈ ਖੱਡਾ ਹੋਏ ਜਾਂ ਕੋਈ ਸੀਵਰੇਜ ਹੋਏ। ਅਗਰ ਜੇ ਸਾਨੂੰ ਉਸ ਰਾਸਤੇ ਦਾ ਪਤਾ ਹੈ ਤੇ ਆਪਾਂ ਲੰਘੀਏ, ਜ਼ਰੂਰੀ ਕੰਮ ਵਾਸਤੇ ਬਾਹਰ ਘਰੋਂ ਨਿਕਲੀਏ। ਜਦੋਂ ਕੋਈ ਪਾਣੀ ਖੜ੍ਹਾ ਹੁੰਦਾ ਹੈ, ਐਦਾਂ ਹੀ ਕੋਈ ਹਾਦਸਾ ਹੋਣ ਦਾ ਇੱਕ ਬਣਿਆ ਹੁੰਦਾ ਡਰ। ਇਸ ਕਰਕੇ ਮੇਰੀ ਬੇਨਤੀ ਹੈ, ਕਦੇ ਵੀ ਰੁਕੇ ਹੋਏ ਪਾਣੀ ਚੋਂ ਅਗਰ ਜੇ ਸਾਨੂੰ ਰਾਸਤੇ ਦਾ ਨਹੀਂ ਪਤਾ, ਉੱਥੋਂ ਨਹੀਂ ਲੰਘਣਾ ਚਾਹੀਦਾ। ਜਿੰਨਾ ਬਚ ਸਕੇ ਓਨਾ ਵਧੀਆ ਹੈ। ਮੈਂ ਤਾਂ ਇੰਨੀਆਂ ਬੇਨਤੀ ਕਰਦਾ ਪਰਮਾਤਮਾ ਅੱਗੇ ਕਿ ਹਰ ਨੂੰ, ਹਰ ਮੈਦਾਨ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣਾ, ਕਿਉਂਕਿ ਬਾਰਿਸ਼ ਦਾ ਬਹੁਤ ਜ਼ਿਆਦਾ ਵੱਡਾ ਕਹਿਰ, ਮੇਰੀ ਲਾਈਫ ਦੇ ਵਿੱਚ ਸਭ ਤੋਂ ਜ਼ਿਆਦਾ ਬਾਰਿਸ਼ ਮੈਂ ਜ਼ਿੰਦਗੀ ਦੇ ਵਿੱਚ ਦੇਖੀ ਹੈ। ਐਨੀ ਬਾਰਿਸ਼ ਮੈਂ ਆਪਣੀ ਕਦੇ ਲਾਈਫ ਦੇ ਵਿੱਚ, 40 ਸਾਲ ਦੀ ਹੋ ਗਈ, ਮੈਂ ਕਦੇ ਦੇਖੀ ਨਹੀਂ। ਤੇ ਮੈਂ ਇੰਨੀ ਬੇਨਤੀ ਕਰੂੰਗਾ, ਆਪਾਂ ਨੂੰ ਬਹੁਤ ਧਿਆਨ ਦੇ ਨਾਲ ਬਾਰਿਸ਼ ਦੇ ਵਿੱਚ ਨਿਕਲਣਾ ਚਾਹੀਦਾ ਹੈ ਔਰ ਖਾਸ ਕਰਕੇ ਰੁਕੇ ਪਾਣੀ ਦੇ ਵਿੱਚੋਂ ਆਪਣੇ ਸਾਧਨ ਨੂੰ ਔਰ ਆਪਾਂ ਦੇਖ ਕੇ ਲੰਘਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕੁਝ ਸਾਵਧਾਨੀਆਂ, ਸਾਨੂੰ ਹਰ ਕਿਸੇ ਨੂੰ ਇਹ ਸਾਵਧਾਨੀਆਂ ਅਪਣਾਉਣੀਆਂ ਚਾਹੀਦੀਆਂ ਨੇ, ਜਿਵੇਂ ਕਿ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਹਰ ਇੱਕ ਵਾਸਤੇ ਜ਼ਰੂਰੀਆਂ ਨੇ। ਔਰ ਬੇਨਤੀ ਹੈ ਕਿ ਇਸ ਸਾਵਧਾਨੀ ਨੂੰ ਆਪ ਵੀ ਸੁਣੋ ਔਰ ਅੱਗੇ ਵੀ ਇਸ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਕਿ ਹਰ ਕਿਸੇ ਤੱਕ ਪਹੁੰਚ ਸਕੇ ਔਰ ਸਾਰਿਆਂ ਵਾਸਤੇ ਇਸ ਸਾਵਧਾਨੀ ਦਾ ਫਾਇਦਾ ਲੈ ਸਕਣ। ਧੰਨਵਾਦ।